ਅੱਜ ਦੇ ਸਮੇਂ ਵਿੱਚ ਸਭ ਦੀ ਖੁਆਇਸ਼ ਹੁੰਦੀ ਹੈ ਕਿਸੇ ਇਹੋ ਜਿਹੇ ਮੁਲਕ ਜਾਣਾ ਜਿੱਥੇ ਜਾ ਕੇ ਕੰਮ ਦੀਆਂ ਜਿਹੜੀ ਆ ਆਪਸ਼ਨ ਵੀ ਅਵੇਲੇਬਲ ਜ਼ਿਆਦਾ ਹੋਣ ਤੇ ਨਾਲ ਦੀ ਨਾਲ ਪੀਆਰ ਆਸਾਨੀ ਨਾਲ ਮਿਲ ਜਾਏ। ਜੇ ਅੱਜ ਦੇ ਸਮੇਂ 'ਚ ਗੱਲ ਕਰੀਏ, ਬਹੁਤ ਜ਼ਿਆਦਾ ਤਾਦਾਦ 'ਚ ਵਰਕ ਵੀਜ਼ਾ ਤੇ ਤੇ ਸਟੱਡੀ ਵੀਜ਼ਾ ਤੇ ਜਿਹੜੇ ਨਿਊਜ਼ੀਲੈਂਡ ਮਾਈਗ੍ਰੈਂਟਸ ਆ ਰਹੇ ਆ, ਪਰ ਆ ਕੇ ਹਰ ਇੱਕ ਦੀ ਤਮੰਨਾ ਹੁੰਦੀ ਹੈ ਕੰਮ ਦੇ ਨਾਲ ਨਾਲ ਉਹ ਕੰਮ ਨੂੰ ਹੱਥ ਪਾਈਏ ਜਾਂ ਉਸ ਪੜ੍ਹਾਈ ਨੂੰ ਹੱਥ ਪਾਈਏ ਜਿਹਦੇ ਜ਼ਰੀਏ ਤੁਸੀਂ ਸਿੱਧੀ ਆਸਾਨੀ ਨਾਲ ਪੀਆਰ ਲੈ ਸਕੋ। ਸੋ ਇਸ ਵੀਡੀਓ 'ਚ ਅੱਜ ਆਪਾਂ ਉਸ ਬਾਰੇ ਗੱਲ ਕਰਾਂਗੇ, ਚਾਹੇ ਤੁਸੀਂ ਨਿਊਜ਼ੀਲੈਂਡ ਆ ਚੁੱਕੇ ਆ ਜਾਂ ਆਉਣੇ ਵਾਲੇ ਆ, ਖਾਸ ਕਰਕੇ ਐਗਰੀਗੇਟਰ EMPLOYER work visa ਜਿਨ੍ਹਾਂ ਦਾ ਅਗਲੇ ਸਾਲ ਬਹੁਤਿਆਂ ਦਾ ਵੀਜ਼ਾ ਖਤਮ ਹੋਣੇ ਵਾਲਾ ਜਾਂ ਇਸ ਸਾਲ ਖਤਮ ਹੋਣ ਦੀ ਕਗਾਰ ਤੇ ਆ, ਤੇ ਉਹ ਕਿਹੜੀਆਂ ਗੱਲਾਂ ਧਿਆਨ ਦੇਣ ਜਿਨ੍ਹਾਂ ਦੇ ਅਧੀਨ ਤੁਹਾਨੂੰ ਪੀਆਰ ਮਿਲ ਸਕਦੀ ਹੈ ਨਿਊਜ਼ੀਲੈਂਡ 'ਚ। ਹਾਂਜੀ ਦੋਸਤੋ, ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਨਿਊਜ਼ੀਲੈਂਡ ਪੀਆਰ ਦੇ ਤਿੰਨ ਚਾਰ ਜਿਹੜੇ ਆ ਰਸਤੇ ਆ। ਸਭ ਤੋਂ ਪਹਿਲਾਂ ਹੈਗਾ Green List ਵਾਲਾ। Green List ਹਰ ਸਾਲ ਬਦਲਦੀ ਰਹਿੰਦੀ ਆ ਕੰਟਰੀ ਦੀ ਜਿਹੜੀ ਡਿਮਾਂਡ ਦੇ ਹਿਸਾਬ ਨਾਲ। ਇਹ ਦੋ ਹਿੱਸਿਆਂ 'ਚ ਵੰਡੀ ਹੁੰਦੀ ਹੈ, ਇੱਕ ਹੁੰਦੀ ਆ ਸਟ੍ਰੇਟ ਟੂ ਰੈਜ਼ੀਡੈਂਸੀ, ਇੱਕ ਹੁੰਦੀ ਵਰਕ ਟੂ ਰੈਜ਼ੀਡੈਂਸੀ। ਜਿਹੜੀ ਸਟ੍ਰੇਟ ਟੂ ਰੈਜ਼ੀਡੈਂਸੀ 'ਚ ਆ, ਇਹਦੇ 'ਚ ਸਾਨੂੰ ਕੋਈ ਜੌਬ ਆਫਰ ਜਿਹੜਾ ਵਾ ਨਿਊਜ਼ੀਲੈਂਡ EMPLOYER ਤੋਂ ਚਾਹੀਦਾ ਵਾ, ਤਾਂ ਤੁਸੀਂ ਸਿੱਧੇ ਪੀਆਰ ਆਪਣੇ ਮੁਲਕ ਤੋਂ ਨਿਊਜ਼ੀਲੈਂਡ ਆ ਸਕਦੇ ਆ। ਪਰ ਇਹਦੇ ਵਿੱਚ ਜਿਹੜੀਆਂ ਜੌਬਸ ਹੈਗੀਆਂ ਉਹ ਹੈਗੀਆਂ ਕੰਸਟਰਕਸ਼ਨ ਮੈਨੇਜਰ, ਕਿਉਂਕਿ ਆਕਲੈਂਡ, ਕ੍ਰਾਈਸਟਚਰਚ ਕਾਫੀ ਤਾਦਾਦ 'ਚ ਕੰਸਟਰਕਸ਼ਨ ਦੇ ਪ੍ਰੋਜੈਕਟ ਚੱਲ ਰਹੇ ਵੱਡੇ ਪੱਧਰ ਤੇ, ਸੋ ਕੰਸਟਰਕਸ਼ਨ ਮੈਨੇਜਰ ਦੀ ਕਾਫੀ ਹਾਈ ਡਿਮਾਂਡ ਆ। ਇਹਦੇ ਨਾਲ ਨਾਲ IT ਤੇ ਕੰਪਿਊਟਰ ਇੰਜੀਨੀਅਰ ਜਿਹੜੇ ਹੈਗੇ, ਉਸ ਤੋਂ ਇਲਾਵਾ ਸਿਵਲ, ਇਲੈਕਟ੍ਰੀਸ਼ੀਅਨ ਤੇ ਇਲੈਕਟ੍ਰੋਨਿਕ ਜਿਹੜੇ ਇੰਜੀਨੀਅਰ ਦੀ ਕਾਫੀ ਡਿਮਾਂਡ ਹੈਗੀ ਆ, ਤੇ ਖਾਸ ਕਰਕੇ ਜਿਹੜੇ ਇੰਜੀਨੀਅਰਿੰਗ ਰਿਲੇਟਡ ਸਿਵਲ ਨਾਲ ਵਾ ਉਹਦੀ ਕਾਫੀ ਜਿਹੜੀ ਡਿਮਾਂਡ ਹੈ। ਇਹ ਵੀ ਨਹੀਂ ਕਿ ਤੁਸੀਂ ਬੀਟੈਕ ਕਰ ਲਈ ਹੈ ਕਿਸੇ ਵੀ ਇੰਜੀਨੀਅਰਿੰਗ ਦੀ ਜਾਂ IT ਦੀ ਤਾਂ ਸਿੱਧੇ ਤੁਸੀਂ ਆ ਸਕਦੇ ਹੋ। ਉਸ ਵਾਸਤੇ ਤੁਹਾਡਾ ਵੈਲਿਡ ਐਕਸਪੀਰੀਅੰਸ ਹੋਣਾ ਚਾਹੀਦਾ ਤੇ ਜਿਹੜੀ ਕੁਆਲੀਫਿਕੇਸ਼ਨ ਆ ਨਿਊਜ਼ੀਲੈਂਡ ਦੀ ਕੁਆਲੀਫਿਕੇਸ਼ਨ ਅਥਾਰਟੀ ਦੇ ਲੈਵਲ ਘੱਟੋ ਘੱਟ ਸੱਤ ਦੇ ਬਰਾਬਰ ਹੋਣੀ ਚਾਹੀਦੀ ਆ, ਤੇ ਘੱਟੋ ਘੱਟ ਤੁਹਾਡਾ ਦੋ ਸਾਲ ਦਾ ਉਸ ਫੀਲਡ ਵਿੱਚ ਐਕਸਪੀਰੀਅੰਸ ਚਾਹੀਦਾ ਵਾ, ਤੇ ਇਹਦੇ ਅਧੀਨ ਤੁਸੀਂ ਸਿੱਧੀ straight to residency New Zealand ਆ ਸਕਦੇ ਆ। ਹੁਣ ਗੱਲ ਕਰਦੇ ਆ ਕਿ ਜੇ ਤੁਸੀਂ ਇਹਨਾਂ 'ਚ ਫਾਲ ਨਹੀਂ ਕਰਦੇ ਤਾਂ Green List ਦੀਆਂ ਜਿਹੜੀਆਂ ਕੁਝ ਹੋਰ ਲਿਆ ਹੈਗੀਆਂ ਵਾ, ਜਿੱਦਾਂ ਟੀਚਰ ਵਾ, ਮੈਂਟਲ ਕੇਅਰ ਹੈਲਥ ਵਾ, ਨਰਸਿਸ ਹਨਾ, ਤੇ ਇਲੈਕਟ੍ਰੀਸ਼ੀਅਨ ਜਾਂ ਪਲੰਬਰ, ਇਹੋ ਜਿਹੀਆਂ ਕੁਝ ਜਿਹੜੇ ਸਟਰੀਮਸ ਆ Green List ਹੈਗੇ ਆ ਜਿਨ੍ਹਾਂ ਦੇ ਜਰੀਏ ਤੁਸੀਂ ਘੱਟੋ ਘੱਟ ਦੋ ਸਾਲ ਤੁਹਾਨੂੰ ਕੰਮ ਕਰਨਾ ਪਏਗਾ ਨਿਊਜ਼ੀਲੈਂਡ ਤੇ ਨਿਊਜ਼ੀਲੈਂਡ ਦੇ EMPLOYER ਜਦੋਂ ਤੁਹਾਨੂੰ ਜੌਬ ਆਫਰ ਕਰਦੇ ਦੋ ਸਾਲ ਉੱਥੇ ਕੰਮ ਕਰਦੇ ਆ, ਉਸ ਤੋਂ ਬਾਅਦ ਤੁਸੀਂ ਜਿਹੜੇ ਆਪਣੀ ਕੁਆਲੀਫਿਕੇਸ਼ਨ ਜਿਹੜੀ ਆ ਨਿਊਜ਼ੀਲੈਂਡ ਦੇ ਸਟੈਂਡਰਡ ਦੇ ਹਿਸਾਬ ਨਾਲ ਜੋ ਵੀ ਰਿਕੁਆਇਰਮੈਂਟ ਹੈ ਜੌਬ, ਜੇ ਟ੍ਰੇਡ ਜੌਬ ਆ ਤਾਂ ਘੱਟੋ ਘੱਟ ਲੈਵਲ ਚਾਰ ਦੀ ਚਾਹੀਦੀ ਆ ਤੇ ਟੀਅਰ ਲੈਵਲ ਇੱਕ ਤੋਂ ਤਿੰਨ ਵਿੱਚ ਫਾਲ ਕਰਦੀ ਆ, ਇਹ ਹੋਣੀ ਚਾਹੀਦੀ ਆ ਤੇ ਇਹਦੇ ਬਿਹਾਫ ਤੇ ਤੁਸੀਂ ਪੀਆਰ ਜਿਹੜੀ ਪਾ ਸਕਦੇ ਆ। ਤੇ ਹੋਰ ਬਹੁਤ ਸਾਰੀ ਵਿਸਤਾਰ ਚ ਇਹ ਜਾਣਕਾਰੀ ਆ। ਮੈਂ ਰეკਮੈਂਡ ਕਰੂੰਗਾ ਕਿਸੇ ਇਮੀਗ੍ਰੇਸ਼ਨ ਐਡਵਾਈਜ਼ਰ ਦੀ ਸਲਾਹ ਜ਼ਰੂਰ ਲਵੋ। ਤੋਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਹੁਣ skill migrant category. Migrant category ਸਾਨੂੰ ਪੁਆਇੰਟ ਬੇਸ ਸਿਸਟਮ ਆ, ਛੇ ਪੁਆਇੰਟ ਚਾਹੀਦੀ ਹੈ ਸਾਡੀ ਜੌਬ ਦੇ, ਸਾਡੀ ਪੇ ਦੇ, ਸਾਡੀ ਕੁਆਲੀਫਿਕੇਸ਼ਨ ਦੇ, ਸਾਡੀ ਏਜ ਦੇ ਤੇ ਮੈਕਸਿਮਮ ਏਜ ਵਿੱਚ ਪਚਵੰਜਾ ਸਾਲ ਵਾ। ਤੇ ਇਹਦੇ ਅਧੀਨ ਤੁਸੀਂ ਟੀਅਰ ਇੱਕ ਤੋਂ ਤਿੰਨ ਦੀ ਜਦੋਂ ਫਾਲ ਕਰਦੇ ਆ ਤੇ ਅਪਲਾਈ ਕਰ ਸਕਦੇ ਆ। ਤੇ ਇਹਦੇ ਵਾਸਤੇ ਮੈਂ ਦੱਸ ਦਵਾਂ, ਚਾਹੇ ਤੁਸੀਂ Green List 'ਚ ਆਉਂਦੇ ਆ, ਸਕਿੱਲ ਮਾਈਗ੍ਰੈਂਟ ਕੈਟਾਗਰੀ ਆ, ਜਾਂ ਤੁਸੀਂ ਕਿਤੇ ਹੋਰ ਜਰੀਏ ਵੀ ਅਪਲਾਈ ਕਰ ਰਹੇ ਆ, ਟ੍ਰੇਡ ਸਟਰੀਮ ਆ, ਪਰ ਆਈਲਟਸ ਦੀ ਜਿਹੜੀ ਰਿਕੁਆਇਰਮੈਂਟ ਆ ਪੀਆਰ ਵਾਸਤੇ ਅਲੱਗ ਹੈ, ਵਰਕ ਵੀਜ਼ਾ ਲੈਣ ਵਾਸਤੇ ਅਲੱਗ ਆ। ਸੋ ਪੀਆਰ ਦੀ ਮੈਂ ਦੱਸ ਦਵਾਂ ਛੇ ਪੁਆਇੰਟ ਪੰਜ ਆ, ਚਾਹੇ ਤੁਸੀਂ ਇਲੈਕਟ੍ਰੀਸ਼ੀਅਨ, ਪਲੰਬਰ ਵਾ, ਕਿਉਂਕਿ ਇਹਨੇ ਟੀਅਰ ਅਪਰ ਚ ਆ ਚੁੱਕੀ ਆ ਤਿੰਨ ਵਿੱਚ, ਤੇ ਇਸ ਕਰਕੇ ਇਹ ਨਾ ਦੇਖੀ ਜਾਓ ਕਿ ਵਰਕ ਵੀਜ਼ਾ ਲਈ ਚਾਰ ਬੈਂਡ ਲਾਏ, ਪਰ ਹੁਣ ਸਾਨੂੰ ਪੀਆਰ ਵਾਸਤੇ ਸਾਢੇ ਛੇ ਬੈਂਡ ਚਾਹੀਦੇ ਆ। ਬਹੁਤੇ ਬੰਦੇ ਇਹ ਧੋਖਾ ਖਾ ਜਾਂਦੇ ਕਿ ਸਾਡਾ ਐਕਸਪੀਰੀਅੰਸ ਹੋ ਗਿਆ ਨਿਊਜ਼ੀਲੈਂਡ ਦੋ ਸਾਲ ਦਾ, ਸਾਡਾ ਜੀ ਸਾਰਾ ਕੁਝ ਹੋ ਗਿਆ, ਸਾਡੇ ਪੁਆਇੰਟ ਬਣਦੇ ਆ, ਪਰ ਉਹ ਇੱਕ ਸਭ ਤੋਂ ਵੱਡੀ ਗਲਤੀ ਕਰਦੇ ਆ, ਉਹਨਾਂ ਕੋਲ ਕੁਆਲੀਫਿਕੇਸ਼ਨ ਨਹੀਂ ਹੁੰਦੀ, ਕਿਉਂਕਿ ਪਿੱਛੇ ਜਿਹੇ ਜਿਹੜੇ ਵੀਜ਼ੇ ਨਿਊਜ਼ੀਲੈਂਡ 'ਚ ਲੱਗੇ ਆ ਉਹ ਬੰਦੇ ਬਿਨਾਂ ਕਿਸੇ ਐਕਸਪੀਰੀਅੰਸ ਦੇ, ਬਿਨਾਂ ਕੁਆਲੀਫਿਕੇਸ਼ਨ ਦੇ ਧੜਾ ਧੜ ਵੀਜ਼ੇ ਲੱਗੇ ਆ। ਸੋ ਹੁਣ ਖਿਆਲ ਰੱਖੋ, ਜੇ ਤੁਹਾਡੇ ਕੋਲ ਲੈਵਲ ਚਾਰ ਦੀ ਟ੍ਰੇਡ ਦੀ ਉਸ ਦੀ ਕੁਆਲੀਫਿਕੇਸ਼ਨ ਨਹੀਂ ਹੈਗੀ ਤੇ ਘੱਟੋ ਘੱਟ ਪਾਰਟ ਟਾਈਮ ਜਿਹੜੀ ਨਾਲ ਨਾਲ ਸਟੱਡੀ ਜ਼ਰੂਰ ਰੱਖੋ, ਤਾਂ ਕਿ ਤੁਸੀਂ ਜਦੋਂ ਵੀਜ਼ਾ ਤੁਹਾਡਾ ਜਿਹੜਾ ਵਾ ਤੁਸੀਂ ਪੀਆਰ ਵਾਸਤੇ ਅਪਲਾਈ ਕਰੋ ਤਾਂ ਤੁਹਾਡੇ ਕੋਲ ਸਾਰੇ ਉਹ ਤੱਤ ਹੋਣ। ਨਾਲ ਨਾਲ ਮੀਡੀਅਨ ਵੇਜ ਜਿਹੜੀ ਆ, ਹੁਣ ਤਾਂ ਫਿਲਹਾਲ ਜੋ ਵੀ ਰੇਟ ਚੱਲਦਾ ਵਾ ਚੌਵੀ ਉਹਦੇ ਹਿਸਾਬ ਨਾਲ ਹੋ ਗਈ ਆ, ਪਰ ਪਹਿਲੇ ਜਿਹੜੇ ਆਏ ਆ ਤੁਹਾਨੂੰ ਘੱਟੋ ਘੱਟ ਉਨੱਤੀ ਪੁਆਇੰਟ ਛਿਆਹਠ ਜਿਹੜੇ ਵਰਕ ਵੀਜ਼ਾ ਮੀਡੀਅਨ ਵੇਜ ਵਾਸਤੇ ਆ ਤੇ ਪੀਆਰ ਵਾਸਤੇ ਘੱਟੋ ਘੱਟ ਬੱਤੀ ਡਾਲਰ ਸਾਨੂੰ ਜਿਹੜੇ ਆ ਸ਼ੋਅ ਕਰਨੇ ਪੈਣੇ ਆ। ਮੈਂ ਬਾਰ-ਬਾਰ ਰਿਕੁਐਸਟ ਕਰਦਾ ਕਿ ਮਾਹਰ ਦੀ ਸਲਾਹ ਜ਼ਰੂਰ ਲਵੋ ਇਸ ਬਾਬਤ। ਤੇ ਜੇ ਤੁਸੀਂ ਵੈਸੇ ਵੀ N Z S C O ਜਿਹੜੀ ਲਿਸਟ ਆ ਉਹਦੇ ਅਧੀਨ ਸਕਿੱਲ ਲੈਵਲ ਇੱਕ, ਦੋ, ਤਿੰਨ ਚ ਵੀ ਆਉਂਦੇ ਆ ਤੇ ਤੁਸੀਂ ਸਕਿੱਲ ਮਾਈਗ੍ਰੈਂਟ ਕੈਟਾਗਰੀ ਜਾਂ ਸਟ੍ਰੇਟ ਟੂ ਰੈਜ਼ੀਡੈਂਸੀ ਜਾਂ ਵਰਕ ਟੂ ਰੈਜ਼ੀਡੈਂਸੀ ਵਾਲਾ ਵੀ ਆਪਸ਼ਨ ਚੂਜ਼ ਕਰ ਸਕਦੇ ਹੋ, ਕਿਉਂਕਿ ਜ਼ਰੂਰੀ ਨਹੀਂ ਕਿ Green List ਦੀਆਂ ਜਿਹੜੀਆਂ ਕਈ ਜੌਬਸ ਆ ਉਹ ਇੱਧਰ ਸਕਿਲਡ ਵਾਲੀ ਚ ਵੀ ਹੈਗੀਆਂ ਤੇ ਸਕਿਲਡ ਵਾਲੀਆਂ ਜੌਬ ਕਈ Green List ਵੀ ਹੈਗੀਆਂ। ਸੋ ਲਿਸਟ ਕਾਫੀ ਵੱਡੀ ਆ, ਪਰ ਆਪਾਂ ਗੱਲ ਕਰਦੇ ਆ ਉਹਨਾਂ ਕੈਟਾਗਰੀ ਦੀ ਜਿਹੜੀ ਸਾਡੇ ਵੀਰ ਭੈਣ ਭਰਾ ਮੋਸਟਲੀ ਆਉਂਦੇ ਆ। ਹੁਣ ਸਕਿੱਲ ਮਾਈਗ੍ਰੈਂਟ ਕੈਟਾਗਰੀ 'ਚ ਇਹਨਾਂ ਨੇ ਜਿਹੜੀ ਪਾਤੀਆਂ ਵਾ ਨਵੀਆਂ, ਉਹਦੇ 'ਚ ਆ ਜਾਂਦੀ ਹੈ ਕਾਰਪੈਂਟਰ, ਵੈਲਡਰ, ਫਿਟਿੰਗ ਟਰਨਰ, ਠੀਕ ਹੈ ਜੀ, ਡੇਅਰੀ ਫਾਰਮ ਵਰਕਰ ਚਾਹੀਦੇ ਆ ਇਹਨਾਂ ਨੂੰ। ਸੋ ਨਾਲ ਨਾਲ ਪਲੰਬਰ ਦਾ ਵੀ ਤੇ ਟੀਚਰ ਤੇ ਮੈਂਟਲ ਕੇਅਰ ਜਿਹੜੇ ਨਰਸਿਸ ਆ, ਕਿਉਂਕਿ ਇੱਥੇ ਲੋਕੀ ਜਿਹੜੇ ਬਹੁਤ ਏਜਡ ਜਦੋਂ ਹੋ ਜਾਂਦੇ ਆ, ਨਿਆਣੇ ਪਹਿਲਾਂ ਹੀ ਅਲੱਗ ਰਹਿੰਦੇ, ਤੇ ਉਹਦੇ ਵਾਸਤੇ ਕੇਅਰਿੰਗ ਵਾਸਤੇ ਨਰਸ ਦੀ ਲੋੜ ਹੁੰਦੀ। ਇਸ ਕਰਕੇ ਬਹੁਤ ਜ਼ਿਆਦਾ ਜਿਹੜਾ ਵਾ ਹਾਈ ਡਿਮਾਂਡ 'ਚ ਆ। ਤੇ ਜੇ ਤੁਸੀਂ ਨਰਸਿੰਗ ਕੀਤੀ ਹੋਈ ਹੈ, ਖਾਸ ਕਰਕੇ ਮੈਂਟਲ ਕੇਅਰ ਜਾਂ ਹੈਲਥ ਕੇਅਰ 'ਚ, ਤਾਂ ਇਹ ਤੁਹਾਡੇ ਵਾਸਤੇ ਸਹੀ ਜਿਹੜੀ ਆ ਮੌਕਾ ਵੀ ਆ ਤੇ ਨਿਊਜ਼ੀਲੈਂਡ 'ਚ ਆ ਕੇ ਪੱਕੇ ਹੋਣ ਦਾ। ਤੋ ਇਹ ਜਿਹੜੀਆਂ ਕੈਟਾਗਰੀ ਦੇ ਨਾਲ ਨਾਲ ਐਗਰੀਗੇਟਡ ਇੰਪਲਾਇਰ ਵਰਕ ਵੀਜ਼ਾ ਵਾਲੇ ਇਹੀ ਕਰ ਸਕਦੇ ਆ, ਜਿਹੜੀ ਕਿ ਜੇ ਤੁਸੀਂ ਸਕਿੱਲ ਮਾਈਗ੍ਰੈਂਟ ਕੈਟਾਗਰੀ 'ਚ ਫਾਲ ਕਰਦੇ ਜਾਂ Green List 'ਚ ਕਰਦੇ ਆ, ਤੇ ਉਹ ਜਿਹੜੀ ਜੌਬ ਆ ਇੱਕ ਤੋਂ ਤਿੰਨ ਟੀਅਰ ਦੇ ਵਿੱਚ ਆਉਂਦੀ ਹੈ, ਤਾਂ ਤੁਸੀਂ ਪੀਆਰ ਵਾਸਤੇ ਐਲੀਜੀਬਲ ਹੋ। ਤੇ ਲੈਵਲ ਚਾਰ ਪੰਜ ਵਾਸਤੇ ਥੋੜੀ ਮੁਸ਼ਕਲ ਆਏਗੀ, ਕਿਉਂਕਿ ਉਹਨਾਂ ਨੂੰ ਅਪਰ ਸਕੇਲ ਵਿੱਚ ਜਾਣਾ ਪਏਗਾ ਟੀਅਰ ਤਿੰਨ 'ਚ ਘੱਟੋ ਘੱਟ, ਤਾਂ ਉਹ ਪੀਆਰ ਜਿਹੜੇ ਆ ਪੁਆਇੰਟ ਉਹਨਾਂ ਦੇ ਬਣਨਗੇ, ਤਾਂ ਵੈਸੇ ਬੜੀ ਮੁਸ਼ਕਲ ਆਏਗੀ। ਸੋ ਇਹ ਬਾਰ-ਬਾਰ ਇਹੀ ਆਉਂਦਾ ਕਿ ਸਾਡੀ ਕੁਆਲੀਫਿਕੇਸ਼ਨ ਕੀਤੀ ਹੋਈ ਹੈ ਜੀ, ਬੀਏ ਕੀਤੀ ਹੈ, ਕੋਈ ਕਹਿੰਦਾ ਮਾਸਟਰ ਕੀਤੀ ਹੋਈ ਹੈ ਕਿਸੇ ਵੀ ਚੀਜ਼ ਦੀ। ਵੀਡੀਓ ਨਿਊਜ਼ੀਲੈਂਡ ਜਿਹੜੀ ਵੀ ਤੁਸੀਂ ਜੌਬ ਕਰਦੇ ਆ, ਉਹਦੇ ਰਿਲੇਟਡ ਹੀ ਤੁਹਾਨੂੰ ਕੁਆਲੀਫਿਕੇਸ਼ਨ ਚਾਹੀਦੀ ਆ। ਜਾਂ ਤਾਂ ਤੁਸੀਂ ਪਿੱਛੋਂ ਉਹ ਕਰਕੇ ਆਏ ਆ ਜਾਂ ਨਿਊਜ਼ੀਲੈਂਡ ਆ ਕੇ ਤੁਹਾਨੂੰ ਕਰਨੀ ਪਏਗੀ ਉਹਦੇ ਸਟੈਂਡਰਡ ਦੇ ਹਿਸਾਬ ਨਾਲ, ਨਿਊਜ਼ੀਲੈਂਡ ਕੁਆਲੀਫਿਕੇਸ਼ਨ ਅਥਾਰਟੀ ਦੇ ਹਿਸਾਬ ਨਾਲ। ਸੋ ਇਹ ਜਿਹੜੇ ਤਰੀਕੇ ਆ ਜਿਨ੍ਹਾਂ ਦੇ ਜ਼ਰੀਏ ਤੁਸੀਂ ਸਿੱਧੇ ਸਿੱਧੇ ਨਿਊਜ਼ੀਲੈਂਡ 'ਚ ਬੜੀ ਆਸਾਨੀ ਨਾਲ ਪੱਕੇ ਹੋ ਸਕਦੇ ਆ। ਸੋ ਬਹੁਤਿਆਂ ਦੀ ਡਿਮਾਂਡ ਸੀਗੀ ਕਿ ਇਸ ਬਾਰੇ ਵੀਡੀਓ ਬਣਾਓ, ਸੋ ਅੱਜ ਇਹ ਆਪਾਂ ਜਾਣਕਾਰੀ ਸਾਂਝੀ ਕੀਤੀ। ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।